ਹੋਇਆ ਜੀ ਆਪਣਾ ਨਾ ਬੇਟਾ ਸੀਗਾ 16 17 ਕੇ ਸਾਲ ਦਾ ਤੇ ਕੋਈ ਚੌਨਾਂ ਦੀ ਨਾ ਅੱਜ ਤੋਂ ਪਹਿਲਾਂ ਦੋ ਤਿੰਨ ਸਾਲ ਪਹਿਲਾਂ ਕੋਈ ਰਾਂਜ ਸੀਗੀ ਮਾੜੀ ਮੁੱਟੀ ਉਸ ਦੀ ਰਾਂਜ ਦੇ ਨਾਲ ਹੀ ਇਹ ਬੇਰਹਿਮੀ ਨਾਲ ਮੇਰੇ ਬੱਚੇ ਦਾ ਕਤਲ ਹੋਇਆ ਕਿਹਨਾਂ ਵੱਲੋਂ ਕੀਤਾ ਗਿਆ ਕੀ ਕਾਰਨ ਸਾਡੇ ਪਿੰਡ ਦੇ ਹੀ ਆ ਬੰਦੇ ਹੀ ਕੋਈ ਬਾਵਾ ਉਹੀ ਬਗ ਮਾੜਾ ਮੋਟਾ ਚੱਕਰ ਨਾਲ ਹੀ ਕੰਮ ਕਰਤਾ ਇਹਨਾਂ ਨੇ ਜੋ ਤੁਹਾਨੂੰ ਕਿਵੇਂ ਪਤਾ ਲੱਗਿਆ ਕਤਲ ਹੋਇਆ ਕਿ ਕੀ ਕੀ ਕਾਦੇ ਨਾਲ ਸਾਨੂੰ ਇਹ ਪਤਾ ਲੱਗਿਆ ਉਹ ਮਾਲ ਚਾਰਦਾ ਪੇਡਾ ਬੱਕਰੀਆਂ ਅਸੀਂ ਜਦ ਮਾਲ ਘਰੇ ਆ ਗਿਆ ਇਹ ਕੋ ਮਾਲ ਮੈਂ ਵੇਖਣ ਲੱਗ ਪਏ ਮਾਲ ਦਾ ਪਿੱਛੇ ਛਾੜਦੇ ਨੇ ਵਾੜੀ ਚ ਤੇ ਮਾਲ ਘਰੇਗਾ ਤਾਂ ਆ ਗਿਆ ਉਹ ਜਦੋਂ ਮੈਂ ਮਾਲ ਮਾਰ ਕੇ ਆ ਮਾਲ ਤਾਂ ਮੇਰੇ ਤੋਂ ਹੋਰ ਹੀ ਨਹੀਂ ਕਿਤੇ ਰਾਜ ਫੜ ਲਿਆ ਤੋਂ ਮੈਂ ਗਾਂ ਲੱਗ ਜਾਣ ਦੇ ਕਿ ਕਿਹਦੇ ਗਾਂ ਚੋਂ ਆਉਣ ਜਾ ਰਿਹਾ ਉਹ ਮੇਰੇ ਜਾਂਦੇ ਨੂੰ ਟਾਈ ਬਿਠੀ ਸੀਗੀ ਕਾਹਦੇ ਨਾਲ ਮਾਰਿਆ ਕੋਈ ਪਤਾ ਲੱਗਿਆ ਮੈਂ ਤਾਂ ਜੀ ਸਰਗੇ ਸਰਗੇ ਜੇ ਵੇਖਿਆ ਨਾ ਇੱਥੇ ਚ ਹੋਰ ਨਹੀਂ ਕੋਈ ਵੇਖਿਆ ਕੀ ਮੰਗ ਕਰਦੇ ਕੋ ਇੱਕ ਆਪਣੀ ਹੁੰਦੀ ਆ ਜਿਹੜੀ ਉਹ ਸਰਗੇ ਜਾ ਮੋੜ ਦੀ ਜਿਹੜੀ ਕੀ ਮੰਗ ਕਰਦੇ ਮੰਗਾ ਜੀ ਦਾ ਇਨਸਾਫ ਕਰ ਦੇ ਸਾਡੇ ਜਿਵੇਂ ਪੁੱਤ ਨੂੰ ਮਲਾ ਜਾਈ ਉਹ ਆਖਲਿਆਂ ਨੂੰ ਵੀ ਆਵੇ ਕਿੰਨੇ ਭੈਣ ਭਰਾ ਸੀ ਉਹ ਤਿੰਨ ਭੈਣ ਭਰਾ ਸੀ ਹਾਂਜੀ ਮੈਂ ਮੇਜਰ ਸਿੰਘ ਦਾ ਤੇ ਇਹ ਜਿਹੜਾ ਕਸ਼ਮੀਰ ਸਿੰਘ ਹੈ ਇਹ ਮੇਰਾ ਭਾਂਜਾ ਹੈ ਭਾਂਜੇ ਦਾ ਮਤਲਬ ਬੇਟਾ ਸੀ ਹਾਂ ਬੋਟੂ ਆ ਜਿਹੜੇ ਮਤਲਬ ਪਿੰਡ ਦੇ ਵਿੱਚ ਕੋਈ ਪਿਛਲੀ ਕੋਈ ਦੋ ਤਿੰਨ ਸਾਲਾਂ ਦੀ ਰੰਜਿਸ਼ ਸੀਗੀ ਉਹਦੇ ਕਾਰਨ ਕੱਲ 7:30 ਵਜੇ ਉਹਨੂੰ ਰੋਕ ਕੇ ਫੇਰ ਐਮੀ ਦੇ ਨਾਲ ਉਹਦਾ ਕਤਲ ਕਿੰਨੇ ਵਿਅਕਤੀ ਸੀ ਜਿੰਨਾਂ ਵੱਲੋਂ ਕਤਲ ਕੀਤਾ ਗਿਆ ਉਹ ਲਗਭਗ ਮਤਲਬ 5-6 ਦਾ ਪਰਿਵਾਰ ਦੇ ਸੀ ਕਿ ਕੁਝ ਅਣਪਛਾਤੇ ਜਾਂ 10-11 ਬੰਦੇ ਸੀ ਕਿੱਥੋਂ ਦੇ ਰਹਿਣ ਵਾਲੇ ਸੀ ਉਹ ਪਿੰਡ ਦਾ ਮੋੜ ਕੀ ਮੰਗ ਕਰਦੇ ਮੰਗ ਕੇ ਪ੍ਰਸ਼ਾਸਨ ਤੋਂ ਵੀ ਸਨੋਨ ਸਾਹ ਮਿਲਣਾ ਚਾਹੀਦਾ ਇੱਕ ਸਨੋਨ ਇਨਫਰਮੇਸ਼ਨ ਮਿਲੀ ਸੀ ਵੀ ਇੱਕ ਲੜਕੇ ਦੀ ਡੈਥ ਹੋਈ ਵੀ ਆ ਤੇ ਸਿਵਲ ਹਸਪਤਾਲ ਵਿੱਚ ਮੋਰਚੇ ਚ ਰੈਡ ਬੋਡੀ ਪਈ ਆ ਇੱਥੇ ਮੌਕੇ ਤੇ ਪਹੁੰਚ ਕੇ ਕਾਰਵਾਈ ਵੱਲ ਚਲੰਦੀ ਜਾ ਰਹੀ ਆ ਇਸ ਲੱਕੇ ਦੇ ਪਿਤਾ ਦੀ ਸਟੇਟਮੈਂਟ ਲੈ ਕੇ ਬੀ ਐਨਐਸ ਐਸਐਸ ਤਾ ਇਹਦੀ ਕਾਰਵਾਈ ਹੁਣ ਚਲੰਦੀ ਜਾ ਰਹੀ ਆ ਤੇ ਪੋਸਟ ਬੰਡ ਰਿਪੋਰਟਾਂ ਤੇ ਅਗਲੀ ਕਾਰਵਾਈ ਹੁਣ ਚਲੰਦੀ ਜਾਵੇਗੀ। ਮਾਮਲਾ ਸਾਹਿਬ ਇਹ ਹੋਇਆ ਜੀ ਆਪਣਾ ਨਾ ਬੇਟਾ ਸੀਗਾ 16-17 ਕੇ ਸਾਲ ਦਾ ਤੇ ਕੋਈ 94 ਦੀ ਨਾ ਅੱਜ ਤੋਂ ਪਹਿਲਾਂ 2-3 ਸਾਲ ਪਹਿਲਾਂ ਕੋਈ ਰਾਂਜਿਸ ਸੀਗੀ ਮਾੜੀ ਮੁੱਟੀ ਉਸੇ ਰਾਂਜਿਸ ਦੇ ਨਾਲ ਹੀ ਇਹ ਬੇਰਹਿਮੀ ਨਾਲ ਮੇਰੇ ਬੱਚੇ ਦਾ ਕਤਲ ਹੋਇਆ ਸੀ। ਕਿਹਨਾਂ ਵੱਲੋਂ ਕੀਤਾ ਗਿਆ ਕੀ ਕਾਰਨ ਸਾਡੇ ਪਿੰਡ ਦੇ ਹੀ ਆ ਬੰਦੇ ਹੀ ਕੋਈ ਬਾਵਾ ਉਹੀ ਬਗ ਮਾੜਾ ਮੋਟਾ ਚੱਕਰ ਨਾਲ ਹੀ ਕੰਮ ਕਰਦਾ ਹਨ ਇਹਨਾਂ ਨੇ ਜੋ ਤੁਹਾਨੂੰ ਕਿਵੇਂ ਪਤਾ ਲੱਗਿਆ ਕਤਲ ਹੋਇਆ ਕਿ ਕੀ ਕੀ ਕਾਦੇ ਨਾਲ ਮਰਿਆ ਸਾਨੂੰ ਇਹ ਪਤਾ ਲੱਗਿਆ ਉਹ ਮਾਲ ਚਾਰਦਾ ਭੇਡਾਂ ਬੱਕਰੀਆਂ ਅਸੀਂ ਜਦ ਮਾਲ ਘਰੇ ਆ ਗਿਆ ਤੇ ਕੋਈ ਮਾਲ ਮੈਂ ਵੇਖਣ ਲੱਗ ਪੇ ਮਾਲ ਤਾਂ ਪਿੱਛੇ ਛਾੜਦੇ ਨੇ ਵਾੜੀ ਚ ਤੇ ਮਾਲ ਘਰੇਗਾ ਤੋਂ ਆ ਗਿਆ ਉਹ ਜਦ ਮੈਂ ਮਾਲ ਮਗਰ ਗਿਆ ਮਾਲ ਤਾਂ ਮੇਰੇ ਤੋਂ ਹੋਰ ਹੀ ਨਹੀਂ ਕਿਤੇ ਰਾਜ ਫੜ ਲਿਆ ਤੋਂ ਮੈਂ ਗਾਂ ਲੱਗ ਜਾਣ ਵੇਖ ਕੇ ਤੇ ਕੰਚਾਉਣ ਜਾੜਿਆ ਉਹ ਮੇਰੇ ਜਾਂਦੇ ਨੂੰ ਢਾਈ ਬੈਠੇ ਸੀਗੇ ਕਾਦੇ ਨਾਲ ਮਾਰਿਆ ਕੋਈ ਪਤਾ ਲੱਗਿਆ ਮੈਂ ਤਾਂ ਹੀ ਸਰਗੇ ਥੀਕੇ ਜੇ ਵੇਖਿਆ ਨੇ ਹੱਥਾਂ 'ਚ ਹੋਰ ਨਹੀਂ ਕੋਈ ਵੇਖਿਆ ਕੀ ਮੰਗ ਕਰਦੇ ਉਹ ਇੱਕ ਆਪਣੀ ਹੁੰਦੀ ਆ ਜਿਹੜੀ ਉਹ ਸਰਗੇ ਜਾਂ ਮੋੜ ਦੀ ਜਿਹੜੀ ਕੀ ਮੰਗ ਕਰਦੇ ਉਹ ਮੰਗਾ ਇਸ ਦਾ ਇਨਸਾਫ ਕਰਦੇ ਸਾਡੇ ਜਿਵੇਂ ਪੁੱਤ ਨੂੰ ਮੱਲਾ ਜਾਈਂ ਉਹ ਵੀ ਇਕੱਲਿਆਂ ਨੂੰ ਵੀ ਆਵੇ ਕਿੰਨੇ ਭੈਣ ਭਰਾ ਸੀ ਉਹ ਤਿੰਨ ਭੈਣ ਭਰਾ ਸੀ ਹਾਂਜੀ ਮੈਂ ਮੀਟਰ ਸਿੰਘ ਤੇ ਇਹ ਜਿਹੜਾ ਕਸ਼ਮੀਰ ਸਿੰਘ ਹੈ ਇਹ ਮੇਰਾ ਭਾਂਜਾ ਹੈ ਭਾਂਜੇ ਦਾ ਮਤਲਬ ਬੇਟਾ ਸੀ ਹਾਂ ਬੋਤੂ ਆ ਜਿਹੜੇ ਇਹ ਮਤਲਬ ਪਿੰਡ ਦੇ ਵਿੱਚ ਕੋਈ ਪਿਛਲੀ ਕੋਈ ਦੋ ਤਿੰਨ ਸਾਲਾਂ ਦੀ ਰੰਜਿਸ਼ ਸੀ ਉਹਦੇ ਕਾਰਨ ਕੱਲ 7:30 ਵਜੇ ਨੂੰ ਰੋਕ ਕੇ ਵੇਰ ਐਮੀ ਦੇ ਨਾਲ ਉਹਦਾ ਕਤਲ ਕਰਿਆ ਕਿੰਨੇ ਵਿਅਕਤੀ ਸੀ ਜਿੰਨਾਂ ਵੱਲੋਂ ਕਤਲ ਕੀਤਾ ਗਿਆ ਉਹ ਲਗਭਗ ਮਤਲਬ 5-6 ਦਾ ਪਰਿਵਾਰ ਦੇ ਸੀ ਕਿ ਕੁਝ ਅਣਪਛਾਤੇ ਜਾਂ 10-11 ਬੰਦੇ ਸੀ ਕਿੱਥੋਂ ਦੇ ਰਹਿਣ ਵਾਲੇ ਸੀ ਉਹ ਪਿੰਡ ਤਾਮਕੋੜ ਦੇ ਕੀ ਮੰਗ ਕਰਦੇ ਮੰਗ ਕੇ ਪ੍ਰਸ਼ਾਸਨ ਤੋਂ ਵੀ ਸਨਨ ਸਾਹ ਮਿਲਣਾ ਚਾਹੀਦਾ ਇੱਕ ਤੁਹਾਨੂੰ ਇਨਫਲੂਏਸ਼ਨ ਮਿਲੀ ਸੀ ਵੀ ਇੱਕ ਲੜਕੇ ਦੀ ਡੈਥ ਹੋਈ ਵੀ ਆ ਤੇ ਸਿਵਲ ਹਸਪਤਾਲ ਵਿੱਚ ਮੋਰਚੇ 'ਚ ਰੈਡ ਬੋਡੀ ਪਈ ਆ ਇੱਥੇ ਮੌਕੇ ਤੇ ਪਹੁੰਚ ਕੇ कार्टोटी देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम और व्हाट्सएप चैनल पर